ਲੁਧਿਆਣਾ ਦੇ ਏਜੀਐਮ ਸਕੂਲ ਦੇ 11 ਅਧਿਆਪਕਾਂ ਨੂੰ ਕੱਢੇ ਜਾਣ ਤੇ ਹੰਗਾਮਾ ਹੋ ਗਿਆ। ਬੱਚਿਆਂ ਦੇ ਮਾਤਾ-ਪਿਤਾ ਨੇ ਸਕੂਲ ਆ ਕੇ ਜਮ ਕੇ ਹੰਗਾਮਾ ਕੀਤਾ। ਬੱਚਿਆਂ ਤੇ ਉਹਨਾਂ ਦੇ ਮਾਤਾ-ਪਿਤਾ ਨੇ ਕਿਹਾ ਕਿ ਇਹਨਾਂ ਅਧਿਆਪਕਾਂ ਨੂੰ ਬਿਨਾਂ ਕਿਸੇ ਕਾਰਨ ਸਕੂਲ ਤੋਂ ਕੱਢਿਆ ਗਿਆ ਹੈ। ਬੱਚਿਆਂ ਨੇ ਉਹਨਾਂ ਨੂੰ ਅਧਿਆਪਕਾਂ ਕੋਲੋਂ ਪੜਨ ਦੀ ਮੰਗ ਰੱਖਦੇ ਹੋਏ ਇਹ ਹੰਗਾਮਾ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਅਧਿਆਪਕਾਂ ਨੂੰ ਕੱਢਣ ਨਾਲ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਸਕੂਲ ਦੀ ਮੈਨੇਜਮੈਂਟ ਨੇ ਇਹਨਾਂ ਅਧਿਆਪਕਾਂ ਨੂੰ ਕੱਢ ਕੇ ਨਵੀਂ ਭਰਤੀ ਕਰ ਲਈ ਹੈ ਜਿਸ ਦਾ ਵਿਰੋਧ ਸਕੂਲ ਦੇ ਬੱਚਿਆਂ ਅਤੇ ਮਾਤਾ ਪਿਤਾ ਨੇ ਕੀਤਾ ਅਤੇ ਆਪਣੀ ਮੰਗ ਰੱਖੀ ਕਿ ਇਨ੍ਹਾਂ ਹੀ ਅਧਿਆਪਕਾਂ ਨੂੰ ਸਕੂਲ ਵਿੱਚ ਰੱਖਿਆ ਜਾਵੇ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਅਸੀਂ ਇਨ੍ਹਾਂ ਹੀ ਅਧਿਆਪਕਾਂ ਕੋਲੋਂ ਪੜ ਰਹੇ ਹਾਂ ਕੱਢੇ ਗਏ ਅਧਿਆਪਕਾਂ ਅਤੇ ਬੱਚਿਆਂ ਦਾ ਤਾਲਮੇਲ ਬਹੁਤ ਚੰਗਾ ਬਣਿਆ ਹੋਇਆ ਹੈ ਮੌਕੇ ਤੇ ਪੁਜੀ ਪੁਲਿਸ ਨੇ ਸਾਰਾ ਮਾਮਲਾ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਕੀ ਹੈ ਪੂਰਾ ਮਾਮਲਾ ਦੇਖਦੇ ਹਨ 11 টিচারস ਨੂੰ ਨੌਕਰੀ ਤੋਂ ਕੱਢ ਲਿਆ ਉਹ ਟੀਚਰ ਰੋਲਾ ਪਾ ਰਹੀਆਂ ਨੇ ਕਿ ਸਾਨੂੰ ਕਿਉਂ ਨਹੀਂ ਕਰ ਲਿਆ ਸਾਨੂੰ ਨਹੀਂ ਪਿਛਲੀ ਗੱਲ ਪਤਾ ਕਿਉਂ ਆ ਲੇਕਿਨ ਸਾਨੂੰ ਇਹ ਹੈ ਕਿ ਸਾਡੇ ਬੱਚਿਆਂ ਦੀ ਬਾਂਡਿੰਗ ਹੋ ਚੁੱਕੀ ਹੈ ਟੀਚਰਸ ਦੇ ਨਾਲ ਹੁਣ ਫਾਈਨਲ ਦਾ ਟਾਈਮ ਹੈ ਤੇ ਬੱਚੇ ਵੀ ਡਿਸਟ੍ਰੋਪ ਹੋਣਗੇ ਟੀਚਰਸ ਵੀ ਕੋਈ ਸੰਪ੍ਰੇਤ ਵਗੈਰਾ ਕੀਤੀ ਤੁਸੀਂ

ਬਾਜੀ ਬੱਚਿਆਂ ਦਾ ਫੋਨ ਆਇਆ ਵਾ ਸਰ ਕੀ ਨਾਮ ਤੁਹਾਡਾ ਰਾਜਿੰਦਰ ਸਿੰਘ ਸਰ ਕੀ ਹੋਇਆ ਜੀ ਸਕੂਲ ਦੇ ਬਾਹਰ ਪਤਾ ਨਹੀਂ ਹੋਣਾ ਬੇਟੀ ਦਾ ਫੋਨ ਆਇਆ ਵਾ ਜੀ ਕਿ ਸਕੂਲ ਦੇ ਪਾਪਾ ਪਤਾ ਨਹੀਂ ਟੀਚਰਾਂ ਨੂੰ ਪਹਿਲੇ ਸਕੂਲ ਬੱਸ ਸਕੂਲ ਬੱਸ ਨਾਲ ਰੋਲਾ ਪਾ ਲਿਆ ਨਾ ਨੇ ਠੀਕ ਹੈ ਨਾ ਹੁਣ ਟੀਚਰਾਂ ਨਾਲ ਪਤਾ ਨਹੀਂ ਕੀ ਰੋਲਾ ਪਾ ਲਿਆ ਪਏ ਸਾਡੇ ਬੱਚੇ ਅੰਦਰ ਹੋ ਰਹੇ ਨੇ ਹੁਣ ਗੇਟ ਨਹੀਂ ਖੋਲਦੇ ਬੇਟਰਾ ਮੈਂ ਕਰਦੇ ਗੇਟ ਖੜਕਾ ਰਹੇ ਹਾਂ ਖੋਲ ਨਹੀਂ ਰਹੇ ਬਹਿਸ ਵੀ ਹੋ ਰਹੀ ਹੈ ਕੀ ਚੱਕਰ ਕੀ ਹੈ ਗੇਟ ਹੀ ਨਹੀਂ ਖੋਲਦੇ ਅੰਦਰ ਜਾਈਏ ਤਾਂ ਪਤਾ ਕਰੀਏ ਨਾ ਕੀ ਚੱਕਰ ਕੀ ਹੈ ਖੋਲ ਕਿਉਂ ਨਹੀਂ ਰਹੇ ਸਰ ਸਾਡੇ ਜਿੰਮੇਦਾਰ ਕੌਣ ਹੋਏਗਾ ਤੇ ਜਵਾਬ ਕੌਣ ਦੇਗਾ ਅਸੀਂ ਇਹ ਪੁੱਛ ਰਹੇ ਹਾਂ ਕਿ ਬੱਚਿਆਂ ਦੀ ਕਾਲ ਆਈ ਹੈ ਕੀ ਕਹਿ ਕੀ ਰਹੇ ਬੱਚੇ ਬੱਚੇ ਰੋ ਰਹੇ ਨੇ ਬੱਚੇ ਅੰਦਰ ਰੋ ਰਹੇ ਨੇ ਕਈ ਪੇਰ ਸੰਦਰ ਹੈਗੇ ਨੇ ਸਰ ਬੱਚੇ ਰੋ ਰਹੇ ਨੇ ਮੈਮ ਕੀ ਨਾਮ ਆ ਜੀ ਸਰ ਰੂਪੀਕਾ ਕਿਹੜੇ ਸਕੂਲ ਦਾ ਮੈਟਰ ਹੈ ਕੀ ਹੋਇਆ ਜੀ ਇਹ ਐਮਜੀਐਮ ਸਕੂਲ ਦਾ ਮੈਟਰ ਹੈ ਸਰ ਮੈਂ ਇੱਥੇ ਪਿਛਲੇ ਮਾਰਚ ਚ ਜੁਆਇਨ ਕੀਤਾ ਸੀ ਡਾਂਸ ਟੀਚਰ ਐਜ਼ਾ ਤੇ ਜਿੰਨੇ ਵੀ ਨਾਲ ਖੜੇ ਨੇ ਸਾਡੇ ਸਾਰਿਆਂ ਨੇ ਐਜ਼ ਅ ਟੀਚਰ ਜੁਆਇਨ ਕੀਤਾ ਹੋਇਆ ਕੋਈ ਇੰਗਲਿਸ਼ ਟੀਚਰ ਹੈ ਕੋਈ ਪੰਜਾਬੀ ਟੀਚਰ ਹੈ ਕੋਈ ਮੈਥ ਟੀਚਰ ਹੈ ਤੇ ਇਹਨਾਂ ਨੇ ਰੀਸੈਂਟਲੀ ਇੱਕ ਦਿਨ ਪਹਿਲਾਂ ਬੁਲਾ ਕੇ ਕਿਹਾ ਕਿ ਕੱਲ ਤੋਂ ਤੁਸੀਂ ਸਕੂਲ ਨਹੀਂ ਆਣਾ 12 ਟੀਚਰਸ ਇਹਨਾਂ ਨੇ ਇੱਕਦਮ ਕੱਢਤੀਆਂ ਵਿਦਾਊਟ ਐਨੀ ਰੀਜ਼ਨ ਤੇ ਸਾਨੂੰ ਇਨਸਾਫ ਚਾਹੀਦਾ ਸਰ ਤੇ ਬੱਚਿਆਂ ਦਾ ਕੀ ਮੈਟਰ ਹੈ ਜੀ ਸਰ ਬੱਚੇ ਕਹਿ ਰਹੇ ਨੇ ਟੀਚਰਸ ਤੋਂ ਬਾਰੇ ਬੱਚੇ ਰੋ ਰਹੇ ਅੰਦਰ ਵੀ ਫੋਨ ਆਇਆ ਕਿ ਬੱਚ ਇਹ ਮੈਟਰ ਹੈ ਕਿ ਸਾਨੂੰ ਸਾਡੇ ਡਾਂਸ ਟੀਚਰ ਸਾਨੂੰ ਸਾਡੇ ਮੈਥ ਟੀਚਰ ਸਾਡੇ ਇੰਗਲਿਸ਼ ਟੀਚਰ ਸਾਡੇ ਕਲਾਸ ਟੀਚਰ ਚਾਹੀਦੇ ਆ ਵਾਪਸ ਕਿਉਂਕਿ ਇੱਥੇ ਸਕੂਲ ਚ ਸਰ ਹਮੇਸ਼ਾ ਹੀ ਐਵੇਂ ਹੁੰਦਾ ਕਿ ਟੀਚਰਸ ਨੂੰ ਵਿਦਆਊਟ ਇਨੀ ਰੀਜ਼ਨ 3 ਮਹੀਨੇ 6 ਮਹੀਨੇ ਬਾਅਦ ਕੱਢ ਦਿੱਤਾ ਜਾਂਦਾ ਲਾਸ ਸੈਸ਼ਨ ਤੇ ਆ ਕੇ ਇਹਨਾਂ ਨੂੰ ਲਾਸ ਸੈਸ਼ਨ ਚ ਕੱਢ ਦਿੰਦੇ ਮੈਂ ਸਰ ਸਾਨੂੰ ਇਨਸਾਫ ਚਾਹੀਦਾ ਹੈ ਬੱਚਿਆਂ ਨੂੰ ਇਨਸਾਫ ਚਾਹੀਦਾ ਹੈ ਸਰ ਅਸੀਂ ਮਾਰਸ ਦੀ ਸਾਡੇ ਜੋਇਨਿੰਗ ਹੋਈ ਸੀ ਐਜ਼ ਕਨਿਕਾ ਐਜ਼ ਅ ਇੰਗਲਿਸ਼ ਟੀਚਰ ਸਰ ਇਹਨਾਂ ਨੇ ਸਾਨੂੰ ਬਿਨਾਂ ਕਿਸੇ ਸੋਝਾ ਆਉਂਦਾ ਹੈ ਬਿਨਾ ਕਿਸ ਤਰਲਿਫ ਤੋਂ ਇੱਕ ਦਿਨ ਪਹਿਲਾਂ ਕਿ ਆ ਕੱਲ ਤੋਂ ਸਕੂਲ ਨਾ ਆਈ ਹੋ ਸਰ ਸਾਡਾ ਫੀਡਬੈਕ ਦੇਖੋ টিਚਰ ਸਾਹਿਬ ਤੁਹਾਡੇ ਤੁਸੀਂ ਬੱਚੇ ਦਾ ਬੌਂਡਿੰਗ ਦੇਖੋ ਸਾਡਾ ਕਿਸ ਕਸੂਰ ਹੈ ਦੱਸੋ ਸਾਡੇ ਕੋਈ ਗਲਤੀ ਵੀ ਨਹੀਂ ਸਾਡੇ ਬੱਚੇ ਰੋ ਰਹੇ ਨੇ ਸਾਡੇ ਬੱਚੇ ਚਿਲਾ ਰਹੇ ਨੇ ਹੈਗੇ ਆ ਅੱਜ ਗੇਟ ਤੋਂ ਐਂਟਰੀ ਹੋਈ ਹੈ ਸਿਰਫ ਐਂਟਰੀ ਦਿੱਤੀ ਅਸੀਂ ਗੁੰਡਾ ਬੰਦ ਕੇ ਅੰਦਰ ਆਏ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ ਹਰ ਬਾਰੀ ਅਦਾ ਕਰਦੇ ਨੇ ਟੀਚਰਸ ਰੱਖ ਦੇ ਨੇ ਟੀਚਰਸ ਕੱਢ ਦੇ ਦੇ ਨੇ ਸਰ ਇਹ ਨਵੰਬਰ ਚ ਕਰ ਰਹੇ ਨੇ ਤੁਹਾਨੂੰ ਕਿਤੇ ਹੋਰ ਜੋਬ ਕਿੱਥੇ ਮਿਲੇਗੀ ਔਰ ਲੋਕਾਂ ਦੇ ਦਿਮਾਗ 'ਚ ਕੀ ਇੰਪੈਕਟ ਚ ਆਏਗਾ ਕਿ ਇਹ ਹੀ ਟੀਚਰਸ ਕਿਉਂ ਕੱਢਿਆ ਨੇ ਜਦਕਿ ਉਹ ਯਾਰ ਵੈਰੀ ਹਾਰਡ ਵਰਕਿੰਗ ਸਾਡੇ ਦੇ ਬੱਚੇ ਰਿਜ਼ਲਟ ਪੁੱਛ ਸਕਦੇ ਹੋ ਜਦ ਆਹਮ ਜੇਮਸ ਸਕੂਲ ਜੁਆਏ ਕਰਤੇ ਇੰਗਲਿਸ਼ ਰਿਜ਼ਲਟ 100% ਆਣ ਲੱਗ ਗਿਆ ਕੋਈ ਐਕਟੀਵਿਟੀ ਨਹੀਂ ਹੁੰਦੀ ਟੀਚਰਸ ਦੀ ਮੈਨੇਜਮੈਂਟ ਨੇ ਕੋਈ ਨੋਟਿਸ ਸਰ ਕੋਈ ਨੋਟਿਸ ਨਹੀਂ ਕੁਛ ਨਹੀਂ ਇਹਨਾਂ ਨੇ ਕਿਹਾ ਕੱਲ ਤੋਂ ਨਹੀਂ ਆਣਾ ਇਹਨਾਂ ਕਲਾਸ ਮਰਜ਼ ਕਰਤੀਆਂ ਕਿ ਟੀਚਰਸ ਸਰ ਕੋ ਸਪੇਅਰ ਹੈਗੀਆਂ ਓ ਸਾਡੀ ਤੁਸੀਂ ਕਨਵਰਸੇਸ਼ਨ ਦੇਖੋ ਅਸੀਂ 6 ਵਜੇ ਤੱਕ ਬੈਠੇ ਰਹੇ ਆ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਿ ਕਿੰਨੀਆਂ ਟੋਟਲ ਟੀਚਰ ਕੱਡੀਆਂ ਹੁਣ ਸਰ 12 ਟੀਚਰਸ ਹਾਂ ਕੀ ਕੋਈ ਨੋਟਿਸ ਵਗੈਰਾ ਵੀ ਕੋਈ ਨੋਟਿਸ ਨਹੀਂ ਦਿੱਤਾ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਸਾਨੂੰ ਜਾਣ ਤੋਂ 5 ਮਿੰਟ ਪਹਿਲੇ ਕਿਹਾ ਗਿਆ ਕਿ ਤੁਸੀਂ ਕੱਲ ਤੋਂ ਨਹੀਂ ਆਣਾ ਜੀ ਲੱਗਦਾ ਬੱਚਿਆਂ ਦੀ ਪੜ੍ਹਾਈ ਦੀ ਖਿਲਵਾੜ ਹੋ ਰਿਹਾ ਸਰ ਬਹੁਤ ਹੋ ਰਿਹਾ ਬਿਲਕੁਲ ਹੋ ਰਿਹਾ ਹੈ ਫਾਈਨਲ ਪੇਪਰ ਬਿਲਕੁਲ ਨੇੜੇ ਹੈਗੇ ਤੇ ਇਸ ਟਾਈਮ ਤੇ ਬੱਚਾ ਦੇ ਫਿਊਚਰ ਨਾਲ ਖਿਲਵਾੜ ਹੈ ਹੁਣ ਮੌਕੇ ਤੇ ਪੁਲਿਸ ਨੂੰ ਸੱਦਾ ਜਿਵੇਂ ਪੇਰੈਂਟਸ ਗੇਟ ਘੜ ਕਰ ਰਹੇ ਗੇਟ ਟੱਪ ਕੇ ਕਿਵੇਂ ਕਿਵੇਂ ਦੇਖਦੇ ਆਸੀ ਇਹ ਗੇਟ ਕਿਉਂ ਨਹੀਂ ਖੋਲ ਰਹੇ ਸੀ ਸਰ ਪੇਰੈਂਟਸ ਵੀ ਪਰੇਸ਼ਾਨ ਹੈ ਸਾਰਿਆਂ ਨੂੰ ਇਸ ਟਾਈਮ ਇਨਸਾਫ ਚਾਹੀਦਾ ਹੈ ਇੱਕ ਤੰਗ ਪ੍ਰੇਸ਼ਾਨ ਕੌਣ ਕਰ ਰਿਹਾ ਤੁਹਾਨੂੰ ਬੱਚੇ ਮੈਨੇਜਮੈਂਟ ਸਰ ਮੈਨੇਜਮੈਂਟ ਮੈਨੇਜਮੈਂਟ ਹੋਰ ਕੋਈ ਕਾਰਵਾਈ ਕਰਾਉਂਗੇ ਨਹੀਂ ਤੇ ਹਾਂਜੀ ਸਰ ਬਿਲਕੁਲ ਹਾਂਜੀ ਮੈਮ ਕਾਰਵਾਈ ਹਾਂਜੀ ਹਾਂਜੀ ਸਰ ਬਿਲਕੁਲ ਇਹਨਾਂ ਦਾ ਰੋਜ਼ ਦਾ ਕੰਮ ਹੈ ਟੀਚਰ ਨੂੰ ਕੱਢ ਲੈ ਟੀਚਰ ਨੂੰ ਰੱਖ ਲੈ ਟੀਚਰ ਨੂੰ ਕੱਢ ਰਿਹਾ ਬੱਚੇ ਦੇ ਫਿਊਚਰ ਨਾਲ ਖਿਲਵਾੜ ਹੋ ਰਿਹਾ ਇਟ ਇਜ਼ ਅ ਪੈਰੀ ਹਾਸ ਇਮਪਲੀਮੈਂਟ ਟੂ ਆਲ ਦਾ ਟੀਚਰਸ ਕਿ ਜਿਹੜਾ ਕਰਕੇ ਪੜਾ ਰਿਹਾ ਨੇ ਜਿਹੜੇ ਅੰਦਰ ਪੜਾ ਰਿਹਾ ਨੇ ਸਰ ਉਹ ਵੀ ਸੇਫ ਨਹੀਂ ਹੈ ਗਿਆ ਦੋ ਦੋ ਮਿਨੀਮਮ ਉਹਨਾਂ ਨੂੰ ਕੱਢ ਦੇਣਾ ਇਹ ਰੂਲ ਹੈ ਸਰ ਐਮ ਜੀ ਐਮ ਸਕੂਲ ਦਾ ਟੀਚਰਸ ਰੱਖਦੇ ਨੇ ਟੀਚਰਸ ਕੱਢਦੇ ਨੇ ਔਰ ਬੱਚੇ ਦੇ ਫਿਊਚਰ ਨਾਲ ਬਹੁਤ ਖਿਲਵਾੜ ਹੋ ਰਿਹਾ ਸਰ ਸਾਰਾ ਬੱਚਾ ਕੱਟਾ ਹੈ ਕੀ ਨਾਮ ਆ ਤੁਹਾਡਾ ਮੇਰਾ ਅਮਨਪ੍ਰੀਤ ਸਿੰਘ ਕੀ ਨਾਮ ਹੈਗਾ ਕਿਹੜਾ ਸਕੂਲ ਆ ਕੀ ਹੋਇਆ ਐਮਜੀਐਮ ਪਲਬੀ ਸਕੂਲ ਐ ਸੀ ਸਾਡਾ ਨੋਵੀਂ ਡੀ ਕਲਾਸ ਆ ਜੀ ਐਨ ਐ ਨੇ ਪਰਸੋ 12 ਟੀਚਰਾਂ ਬੇਮਤਲਬ ਕਰਦੀਆਂ ਬੀਨ ਬੁਲਾਏ ਫੋਨ ਕੀਤਾ ਟੀਚਰਾਂ ਨੇ ਇਹਨੇ ਇੱਕਦਮ ਟੀਚਰਾਂ ਕੱਢ ਦਿਆ ਤੇ ਫੀਸ ਇੰਨੀ ਨਹੀਂ ਹੈਗੀ ਸਾਡੇ ਸਕੂਲ ਤੇ ਅਸੀਂ ਪੜਾਈ ਕਿਵੇਂ ਕਰਾਂਗੇ ਤੁਸੀਂ ਐਂਡ ਸੈਸ਼ਨ ਦੇ ਤੁਸੀਂ ਟੀਚਰਸ ਕੱਢਦੀਆਂ ਨੇ ਕੋਣਸੀ ਪੜਾਈ ਕਿਵੇਂ ਕਰ ਸਕਦੇ ਜੇ ਤੁਸੀਂ ਮੋਟ ਟੀਚਰ ਨਹੀਂ ਤੁਹਾਡੀ ਕਲਾਸ ਤੇ ਟੀਚਰ ਸਾਡੀ ਨਹੀਂ ਹੁਣੇ ਪਿਛਲੇ ਮਹੀਨੇ ਆ ਜਣੇ ਨੇ ਇਹਨੇ ਹੁਣੇ ਪ੍ਰਿੰਸੀਪਲ ਟੀਚਰਸ ਕੱਢਦੀ ਹੁਣੇ ਜਿਹੜੀ ਹੁਣ ਸਾਨੂੰ ਸਮਝ ਆਊਗਾ ਪਤਾ ਉਹਨਾਂ ਦੀ ਪੜਾਂਗੇ ਹੋਰ ਕਿਤੇ ਤਾਂ ਜਾਵਾਂਗੇ ਨਹੀਂ ਹੁਣ ਤੁਸੀਂ ਐਨਮੋਕ ਦੇ ਟੀਚਰਾਂ ਕੱਢੋ ਸਾਡੀ ਅਗਦੀ ਪੜਾਈ ਕਿਵੇਂ ਸਬਜੈਕਟ ਜੀ ਬਿਲਕੁਲ ਫੜੇ ਪਾਊਗਾ ਫਿਰ ਕਲਾਸ ਟੀਚਰ ਵੀ ਕੱਢਦੇ ਵੇ ਜਿਹੜੀ ਤੁਹਾਨੂੰ ਸਾਨੂੰ ਸਪੋਰਟ ਕਰਦੀ ਹੈ ਹੁਣ ਤੁਸੀਂ ਐਨਮੋਕ ਦੇ ਨਾਂ ਕੱਢੋ 12 ਟੀਚਰਾਂ ਕੱਢਦੀਆਂ ਜੀ ਕੋਈ ਵਜ੍ਹਾ ਮਤਲਬ ਲੱਗ ਕੋਈ ਵਜ੍ਹਾ ਨਹੀਂ ਇਹਨਾਂ ਨੇ ਸ਼ਨੀਵਾਰ ਬੁਲਾਇਆ ਇਹ ਉਸ ਤੋਂ ਬਾਅਦ ਫਿਰ ਸਾਰੇ ਅੱਜ ਆਏ ਹੋਏ ਬੱਚੇ ਪ੍ਰਾਈਜ਼ ਪੂਰਾ ਸਰ ਹੈ ਜੀ ਕਲਾਸ ਪੜਾਈਆਂ ਬੰਦ ਬੱਚੇ ਇੱਧਰ ਆਏ ਸਾਨੂੰ ਸਾਡੀ ਟੀਚਰ ਹੀ ਵਾਪਸ ਦੇ ਦਿੰਦੀਆਂ ਕਿੰਨੀਆਂ ਕਿ ਕਲਾਸਾਂ ਵਾਲੇ ਬੱਚੇ ਪਰੇਸ਼ਾਨ ਨੇ ਸਾਰੀ ਕਲਾਸਾਂ ਕਲਾਸ ਪਹਿਲੀ ਤੋਂ ਲੈ ਕੇ 12 ਤੱਕ ਸਾਰੀ ਕਲਾਸਾਂ ਪਰੇਸ਼ਾਨ ਹੈ ਜੀ ਕੀ ਮੰਗ ਕੀ ਕਰਦੇ ਟੀਚਰ ਸਕੂਲ ਚ ਨਜਾਇਜ਼ ਟੀਚਰਸ ਕੱਢ ਰਿਹਾ ਜਿਹੜੇ ਟੀਚਰਸ ਪੜਾਉਣ ਵਾਲੇ ਉਹਨਾਂ ਨੂੰ ਕੱਢ ਰਿਹਾ ਬਿਨਾ ਮਤਲਬ ਜਿਹੜੇ ਟੀਚਰਸ ਪੜਾ ਨਹੀਂ ਰਹੇ ਉਹਨਾਂ ਨੂੰ ਜਸਟ ਐਵੇਂ ਹੀ ਰੱਖਿਆ ਹੋਇਆ ਸਾਡੀ ਕਲਾਸਿਸ ਲੈਕਚਰ ਵੇਸਟ ਹੁੰਦੇ ਆ ਸਭ ਹੁੰਦਾ ਹਜੇ ਵੀ ਉਹੀ ਹੋ ਰਿਹਾ ਹੈ ਬੜਾ ਟੀਚਰਸ ਨੂੰ ਨਾ ਚੱਜਦੇ ਟੀਚਰਸ ਕੱਢ ਰਿਹਾ ਹਜੇ ਮਹੀਨਾ ਜਸਟ ਲੈਂਡ ਚ ਲੱਗਦਾ ਉਹਦੇ ਟੀਚਰਸ ਕੱਢ ਦਿੰਦੇ ਆ ਟੀਚਰਸ ਇਹਦਾ ਚੱਲਣ ਗਿਆ ਤਾਂ ਕਿਵੇਂ ਪੜਾਈ ਹੋਊਗੀ ਉਹ ਤਾਂ ਬੋਰਡਸ ਦੀ ਕਲਾਸ ਵੀ ਆ ਕਿ ਨਵੀਆਂ ਟੀਚਰਾਂ ਜਿਹੜੀਆਂ ਆਂਦੀਆਂ ਕਿਉਂ ਲੱਗਦਾ ਉਹਨਾਂ ਨੂੰ ਸਬਜੈਕਟ ਬਾਰੇ ਕੁਝ ਪਤਾ ਨਹੀਂ ਜਾਂ ਕੋਈ ਨੋਲੇਜ ਨਹੀਂ ਉਹ ਨਵੀਆਂ ਟੀਚਰਸ ਵਧੀਆ ਨੇ ਬਟ ਆ ਇਹਨਾਂ ਨੂੰ ਧੱਕ ਨਹੀਂ ਪਾ ਰਿਹਾ ਕਿ ਟੀਚਰਸ ਆਪ ਵੀ ਰਿਜ਼ਾਈਨ ਕਰ ਰਹੀਏ ਤੇ ਆਪ ਕੀ ਸੈਕਸ਼ਨ ਚ ਕੱਟ ਰਹੀ ਹੈ ਕੀ ਮੰਗ ਕਰ ਰਹੇ ਟੀਚਰਸ ਸਾਡੀ ਨਾ ਕਟੋ ਤੇ ਜਾਂ ਤਾਂ ਨਹੀਂ ਜੇ ਕੱਟਨੀ ਹੈ ਜਾਂ ਤਾਂ ਫਿਰ ਸਕੂਲ ਬੰਦ ਕਰ ਦਿਓ ਤੁਸੀਂ ਸਰ ਇੱਕ ਨਾ ਟ੍ਰਿਪ ਗੱਲ ਕੀ ਨਾਮਾ ਮੇਰਾ ਗੰਗਾ ਸਿੰਘ ਕਿਹੜਾ ਸਕੂਲ ਹੈ ਐਮਜੀਐਮ ਪਬਲਿਕ ਸਕੂਲ ਕੀ ਹੋਇਆ ਕੀ ਹੈ ਸਵੇਰ ਦੇ ਸਮੇਂ ਪੜ੍ਹਾਈ ਜਿਹੜੀ ਹੈ ਬੱਚਿਆਂ ਦੀ ਖਰਾਬ ਨਜ਼ਰ ਆ ਰਹੀ ਹੈ ਇਸ ਟਾਈਮ ਸਕੂਲ ਦੀਆਂ ਕਲਾਸਾਂ ਲੱਗੀਆਂ ਹੁੰਦੀਆਂ ਪਰ ਇੱਥੇ ਪੰਗਾ ਪਿਆ ਹੋਇਆ ਹੈ ਇਸ ਲਈ ਹੋ ਰਿਹਾ ਕਿ ਸਟੀਚਰਸ ਇਹ ਨਜਾਇਜ਼ ਕੱਢ ਰਹੇ ਨੇ ਟੀਚਰਸ ਕੱਢ ਰਹੇ ਨੇ ਨਵੇਂ ਆਂਦੇ ਚਲੋ ਨਵੇਂ ਟੀਚਰਸ ਆਂਦੇ ਹੋਗੇ ਪੜ੍ਹਾਉਣਗੇ ਉਹ ਵੀ ਕੱਢੀ ਜਾਂਦੇ ਨੇ ਟੀਚਰਸ ਨੂੰ ਰੱਖੋ ਐਟ ਲੀਸਟ ਤਾਂ ਕਿ ਉਹ ਪੜ੍ਹਾ ਆ ਪਾਈ ਕੱਢੀ ਜਾਂਦੇ ਤੇ ਗੱਲ ਸਿਰਫ ਟੀਚਰਸ ਦੀ ਨਹੀਂ ਹੈ ਗੱਲ ਹਰ ਪਾਸੇ ਪਾਸੇ ਦੀ ਹੈ ਸਪੋਰਟਸ ਕੰਪੀਟੀਸ਼ਨਸ ਕੁਛ ਵੀ ਨਹੀਂ ਹੋ ਰਿਹਾ ਸਿਰਫ ਐਜੂਕੇਸ਼ਨ ਵੱਲ ਧਿਆਨ ਦੇ ਰਿਹਾ ਹੈ ਸਿਰਫ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਬਟ ਪੜ੍ਹਾਈ ਵੱਲ ਵੀ ਕਿਹੜਾ ਰੰਗ ਨਾ ਦੇ ਰਿਹਾ ਟੀਚਰਸ ਕਿਉਂ ਕੱਟ ਰਿਹਾ ਕੁਛ ਵੀ ਨਹੀਂ ਮੈਂ ਹੈਡ ਬੋਏ ਮੇਨੂੰ ਇਲੈਕਸ਼ਨ ਦਾ ਬੱਚਿਆਂ ਨੇ ਬਣਾਇਆ ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ ਅਥਾਰਟੀ ਹੁੰਦੀ ਮੈਂ ਕੁਛ ਕਰਾਂਦਾ ਬਟ ਮੈਂ ਅਗਰ ਕੋਈ ਓਪੀਨੀਅਨ ਵੀ ਦੂੰਗਾ ਤਾਂ ਮੇਰਾ ਓਪੀਨੀਅਨ ਇਹਨਾਂ ਨੇ ਮੰਨਣਾ ਨਹੀਂ ਹੈ ਮੇਰੇ ਕੋਲ ਕੋਈ ਅਥਾਰਟੀ ਹੋਣੀ ਚਾਹੀਦੀ ਹੈ ਫਾਈਨਲੀ ਤੁਹਾਨੂੰ ਮੌਕਾ ਮਿਲਿਆ ਤਾਂ ਆਪਾਂ ਇੱਥੇ ਆਏ ਬੱਚਿਆਂ ਨੂੰ ਕੁਲਾ ਰਿਹਾ ਹੈ ਪੜ੍ਹਾਈ ਖਰਾਬ ਹੋ ਰਹੀ ਹੈ ਪੜ੍ਹਾਈ ਤਾਂ ਖਰਾਬ ਹੋ ਹੀ ਰਹੀ ਹੈ ਬ ਮੇਰੇ ਲੋਕ এজੰਸੀ ਦੀ ਟੀਮ ਦੇ ਅਧਿਕਾਰੀ ਮੈਂ ਡਾਇਰੈਕਟਰ ਆ ਸਕੂਲ ਦਾ ਜੀ ਸਰ ਬੱਚੇ ਵੀ ਪੜ੍ਹਾਈ ਖਰਾਬ ਹੋ ਰਹੀ ਕਿਤੇ ਨਾ ਕਿਤੇ ਉਹ ਕਹਿੰਦੇ ਟੀਚਰਾਂ ਜਿਹੜੀਆਂ ਕੱਢ ਦਿੱਤੀਆਂ ਗਈਆਂ ਨੇ ਵੀ ਨਵੀਆਂ ਟੀਚਰਾਂ ਨੂੰ ਉਹ ਨੌਲੇਜ ਨਹੀਂ ਹੈਗੀ ਜਿਹੜੀ ਨਹੀਂ ਵੀ ਜਿਹੜੀਆਂ ਪੁਰਾਣੀਆਂ ਟੀਚਰਾਂ ਪੇਪਰ ਫਿਰਦੇ ਨੇ ਗੱਲ ਇਹ ਹੈ ਜੀ ਜਿਹੜੀਆਂ ਬਿਲੋ ਐਵਰੀ ਟੀਚਰਾਂ ਸੀ ਅਸੀਂ ਉਹਨਾਂ ਨੂੰ ਜਵਾਬ ਦਿੱਤਾ ਆ ਪਰਮਿਸ਼ਨ ਤੇ ਟੀਚਰਾਂ ਸੀ ਜਿਹੜਾ ਪਰਮਨੈਂਟ ਟੀਚਰਾਂ ਨਹੀਂ ਹੈਗੀਆਂ ਇਹ ਟ్రਾਇਲ ਤੇ ਰੱਖੀ ਦੀਆਂ ਟੀਚਰਾਂ ਜਿਹੜੇ ਨਹੀਂ ਜਿਹੜੀਆਂ ਇਨਕੇਪੇਬਲ ਨੇ ਉਹਨਾਂ ਨੂੰ ਕਿਉਂ ਅਸੀਂ ਰੱਖਾਂਗੇ ਔਰ ਅਸੀਂ ਉਹਨਾਂ ਨੂੰ ਇਸ ਕਰਕੇ ਜਵਾਬ ਦਿੱਤਾ ਵੀ ਤੁਸੀਂ ਬੱਚਿਆਂ ਨੂੰ ਠੀਕ ਨਹੀਂ ਵੜਾਉਂਦੇ ਇਹ ਸਾਡੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਅਸੀਂ ਹੋਰ ਟੀਚਰ ਆਖਰ ਕਿਤੇ ਨਾ ਕਿਤੇ ਬੱਚੇ ਕਹਿੰਦੇ ਤੁਹਾਨੂੰ ਉਹੀ ਟੀਚਰਾਂ ਚਾਹੀਦੀਆਂ ਪੜ੍ਹਾਈ ਐਡੀ ਵਧੀਆ ਦੀ ਉਹ ਕਹਿੰਦੇ ਜਿਹੜੀਆਂ ਦੂਜੀਆਂ ਟੀਚਰਾਂ ਨੇ ਪੇਪਰ ਸੈੱਟੇ ਨੇ ਸਬਜੈਕਟਿਵ ਜਿਹੜੇ ਐਂਜੇ ਬ੍ਰਦਰ ਔਰ ਇਹ ਗੱਲ ਹੈ ਕਿ ਬੱਚਿਆਂ ਨੂੰ ਤੇ ਇੱਕ ਸਾਲ ਹੋ ਜਿਤਨਾ ਮਰਜੀ ਇੱਕ ਸਾਲ ਹੋ ਬੱਚੇ ਆ ਉਹਨਾਂ ਨੂੰ ਕੀ ਪਤਾ ਬੱਚੇ ਪਰੇਸ਼ਾਨ ਨੇ ਮਨੇ ਜਿਵੇਂ ਗੇਟ ਨਹੀਂ ਖੋਲਿਆ ਗੇਟ ਟੱਪ ਕੇ ਆਏ ਨੇ ਉਹ ਗੇਟ ਕਿਉਂ ਨਹੀਂ ਖੋਲਿਆ ਸਭ ਤੋਂ ਪਹਿਲਾਂ ਇਹਦੇ ਵਾਸਤੇ ਕਿਡਨੀ ਖੋਲੇ ਜੇ ਗਲਤ ਗੱਲ ਆ ਨਾ ਨਾ ਪੇਰੈਂਟ ਤੇ ਹੰਗਾਮਾ ਕਰਦੇ ਪੇਰੈਂਟ ਨੇ ਸ਼ੀਸ਼ੇ ਤੋੜੇ ਹੈ ਕੌਣ ਜ਼ਿੰਮੇਵਾਰ ਦੱਸੋ ਉਹਨਾਂ ਦਾ ਕੀ ਐਕਸ਼ਨ ਲਾਓਗੇ ਤੁਸੀਂ ਜਿਹੜੇ ਪੇਰੈਂਟ ਨੇ ਆਣ ਕੇ ਹੰਗਾਮਾ ਕੀਤਾ ਬੱਤਮੀ ਜੀ ਬੋਲੀ ਆ ਸ਼ੀਸ਼ੇ ਤੋੜੇ ਆ ਸਾਨੂੰ ਪੁਲਿਸ ਬੁਲਾਣੀ ਪਈ ਆ ਇਹ ਇਹ ਕੋਈ ਤਰੀਕਾ ਹੈ ਕੋਈ ਸੀਸੀਟੀਵੀ ਕਰਾ ਹੈ ਸਕੂਲ ਦੇ ਵਿੱਚ ਅੱਗੇ ਜੀ ਬੈਕ ਸਾਈਡ ਦੇ ਸ਼ੀਸ਼ੇ ਟੁੱਟੇ ਤੁਸੀਂ ਆਪ ਜਾ ਕੇ ਚੈੱਕ ਕਰ ਲਓ ਚੈੱਕ ਕਰ ਲਓ ਤੁਹਾਡੇ ਸਾਹਮਣੇ ਹੰਗਾਮਾ ਕਰਦੇ ਪਏ ਰਹੇ ਨੇ ਟੀਚਰ ਨੇ ਵੀ ਕਹੇ ਕੋਈ ਨੋਟਿਸ ਨਹੀਂ ਦਿੱਤਾ ਇੱਕੋ ਦਾਮ ਜਿਹੜਾ ਜਵਾਬ ਜਿਹੜੇ ਜਿਹੜੇ ਪ੍ਰੋਬੇਸ਼ਨ ਤੇ ਹੁੰਦੇ ਆ ਨਾ ਟੈਂਪੋਰੀ ਟੀਚਰ ਉਹਨਾਂ ਨੇ ਸਾਡੇ ਕੋਲ ਸਕੂਲ ਦੇ ਰੂਲ ਦੇ ਰੈਗੂਲੇਸ਼ਨ ਸਾਈਨ ਕੀਤੇ ਆ ਉਹਦੇ ਵਿੱਚ ਲਿਖਿਆ ਹੋਇਆ ਆ ਕਿ ਵਿਦਆਉਟ ਨੋਟਿਸ ਕੱਢ ਸਕਦੇ ਆ ਜੇ ਤੁਹਾਡੀ ਪਰਫਾਰਮੈਂਸ ਠੀਕ ਨਾ ਹੋਈ ਹੋਂਸਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਗਲਤ ਸ਼ਖਸਾਂ 'ਵਲੀ ਬੋਲੀ ਸ਼ੀਸ਼ੇ ਤੋੜੇ ਕਾਰਵਾਈ ਕਰਾਂਗੇ ਇਹਨਾਂ ਤੇ ਬਿਲਕੁਲ ਕਰਾਵਾਂਗੇ ਕਰ ਪੇਰੈਂਟਸ ਜਿਹੜੇ ਆਣ ਕੇ ਹੰਗਾਮਾ ਕੀਤਾ ਕੁਝ ਆਊਟਸਾਈਡਰ ਵੀ ਆ ਜਿਹੜੇ ਟੀਚਰ ਐ ਆਊਟਸਾਈਡਰ ਨਾਲ ਲੈ ਕੇ ਆਏ ਆ ਔਰ ਉਹ ਹੰਗਾਮਾ ਕਰ ਰਹੇ ਆ ਬੱਚੇ ਹੰਗਾਮਾ ਨਹੀਂ ਕਰ ਰਹੇ ਬੱਚਿਆਂ ਨੂੰ ਇਹਨਾਂ ਨੇ ਜਾ ਕੇ ਬੈਲ ਕਰਕੇ ਸਾਰਿਆਂ ਨੂੰ ਬਾਹਰ ਕੱਢ ਦਿੱਤਾ ਕਲਾਸਾਂ ਚ ਇਹ ਕੋਈ ਤਰੀਕਾ ਨਹੀਂ ਉਹ ਕਾਰਵਾਈ ਦੀ ਮੰਗ ਕਰਨਾ ਬਿਲਕੁਲ ਮੈਂ ਕਾਰਵਾਈ ਦੀ ਮੰਗ ਕਰਦਾ ਥੈਂਕ ਯੂ ਕੀ ਹੈ ਇਹ ਸਕੂਲ ਦੇ ਵਿੱਚ ਜਿਹੜਾ ਹੈ ਕੋਈ ਲੋਕਾਂ ਦਾ ਆ ਗਿਆ ਚੌਂਕੀ ਚਾਰ ਜਾ ਦੇ ਹੈ ਕੀ ਮੈਟਰ ਸਰ ਹੁਣ ਤੁਹਾਡੀ ਗੱਲਬਾਤ ਹੋਈ ਹੈ ਕੀ ਮੈਟਰ ਹੈ ਕਿਹੜਾ ਸਕੂਲ ਆ ਸਰ ਇਹ ਐਮਜੀਐਮ ਸਕੂਲ ਆ ਫੇਸ ਤੋਂ ਹਾਂਜੀ ਕੀ ਗੱਲਬਾਤ ਹੋਈ ਹੈ ਬੱਚੇ ਪੇਰੈਂਟਸ ਰੋਲਾ ਪਾ ਰਹੇ ਆ ਇਹ ਜਿਹੜਾ ਡਾਇਰੈਕਟਰ ਸਾਹਿਬ ਕਹਿੰਦੇ ਵੀ ਜਿਹੜਾ ਬੱਚਾ 150 ਤੋਂ ਬੱਚਾ ਘਟ ਘਟ ਗਿਆ 150 ਪਲੱਸ ਉਹਦੇ ਕਰਕੇ ਇਹਨਾਂ ਨੇ 8-9 ਟੀਚਰ ਜਿਹੜੇ ਸਰਪਲਸ ਕਰਦੇ ਜੀ ਉਹਦੇ ਕਰਕੇ ਜਿਹੜੇ ਪੇਰੈਂਟਸ ਨੇ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਇਫੈਕਟ ਪੈ ਰਿਹਾ ਜੀ ਇਹਦੇ ਕਰਕੇ ਉਹ ਕੋਈ ਮੈਨੇਜਮੈਂਟ ਨੇ ਹੁਣ ਕੀ ਗੱਲਬਾਤ ਕੀਤੀ ਤੁਹਾਡੇ ਨਾਲ ਉਹ ਕਹਿੰਦੇ ਕੋਈ ਸ਼ੀਸ਼ੂ-ਸ਼ੂਛੇ ਪੇਰੈਂਟ ਦੇ ਨਾਮਾ ਕਰ ਰਹੇ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਜਾਂਚ ਕੀਤੀ ਆ ਜੀ ਜਾਂਚ ਕਰ ਰਹੇ ਨੇ ਗੱਲਬਾਤ ਲੁਧਿਆਣਾ ਤੋਂ ਦੀਪਕ ਰਾਜ ਦੀ ਖਾਸ ਰਿਪੋਰਟ ਆਈਬੀਐਨ 7 ਖਬਰ ਰਾਮਾ ਹਰ ਖਬਰ ਸੱਚ ਕੇ ਸਾਥ